ਥਾਣਾ ਅਨਾਜ ਮੰਡੀ ਦੀ ਜਿਹੜੀ ਟੀਮ ਹੈਗੀ ਆ, ਉਹਨੇ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਤਿੰਨ ਨਜਾਇਜ਼ ਅਸਲੇ ਤੇ ਸੱਤ ਜਿੰਦਾ ਰੌਂਦ ਬਰਾਮਦ ਹੋਏ ਨੇ। ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ। ਜਿਹੜਾ ਹੈਗਾ ਅਸਲਾ ਦੇਖੋ ਜੀ, ਇਹਦੇ ਹੁਣ ਮਤਲਬ ਬੈਕਵਰਡ ਤੇ ਫਾਰਵਰਡ ਦੋਨੋਂ ਲਿੰਕ ਅਸੀਂ ਕਲੀਅਰ ਕਰਦੇ ਹੁੰਦੇ ਹਾਂ ਕਿ ਕਿਸੇ ਵਾਸਤੇ ਲੈ ਕੇ ਆਏ ਸੀ, ਆਪਦੇ ਵਾਸਤੇ ਲੈ ਕੇ ਆਏ ਸੀਗੇ ਤੇ ਕਿਸ ਤੋਂ ਲੈ ਕੇ ਆਏ ਸੀ। ਇਹ ਜੀ ਸਾਡੀ ਥਾਣਾ ਅਨਾਜ ਮੰਡੀ ਦੀ ਜਿਹੜੀ ਟੀਮ ਹੈਗੀ ਆ, ਉਹਨੇ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਤਿੰਨ ਨਜਾਇਜ਼ ਅਸਲੇ ਤੇ ਸੱਤ ਜਿੰਦਾ ਰੌਂਦ ਬਰਾਮਦ ਹੋਏ ਨੇ। ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ, ਬਟ ਸਾਡੀ team led by inspector Sukhwinder Singh, ਇਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਸੂਚਨਾ ਦੇ ਆਧਾਰ ਤੇ ਕਾਬੂ ਕੀਤਾ। ਇਹਦੇ ਵਿੱਚ ਇੱਕ ਦੋਸ਼ੀ ਹੈਗਾ ਸ਼ਮਸ਼ੇਰ ਸਿੰਘ ਉਰਫ ਸੋਨੀ, ਇਹ ਪਿੰਡ ਸੋਲਰ ਦਾ ਰਹਿਣ ਵਾਲਾ ਹੈ ਜੀ, ਤੇ ਇੱਕ ਅਮਨਦੀਪ ਸਿੰਘ ਹੈਗਾ ਤੇ ਇੱਕ ਕਰਨਪ੍ਰੀਤ ਹੈਗਾ, ਇਹ ਅਮਲੋਹ ਦੇ ਰਹਿਣ ਵਾਲੇ ਆ। ਜਿਹੜਾ ਸ਼ਮਸ਼ੇਰ ਸਿੰਘ ਹੈ, ਇਹ ਤੇ ਪਹਿਲਾਂ ਵੀ ਤਿੰਨ ਚਾਰ ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਚੋਰੀ ਦੇ ਪਰਚੇ ਦਰਜ ਨੇ, ਜੇਲ੍ਹ ਦੇ ਵਿੱਚ ਕੋਈ ਮਤਲਬ crime ਵਗੈਰਾ ਕਰਨ ਦਾ ਪਰਚਾ ਦਰਜ ਹੈ ਤੇ ਇੱਕ ਐਕਸਟੋਰਸ਼ਨ ਦਾ ਪਰਚਾ ਦਰਜ ਹੈਗਾ। ਤਾਂ ਜਿਹੜਾ ਸਾਡੀ ਟੀਮ ਹੈ, ਉਹ ਬੜੀ ਵਧੀਆ ਕਾਮਯਾਬੀ ਹਾਸਲ ਕਰਨ ਦੇ ਵਿੱਚ ਜਿਹੜੀ ਹੈ ਸਕਸੈਸਫੁਲ ਹੋਈ।
ਇਹ ਵਾਰਦਾਤ ਕੀ ਕਰਨ ਆਏ ਸੀਗੇ ਜੀ, ਕੀ ਕਰਨ ਕਿਵੇਂ ਆਏ ਸੀ,
ਦੇਖੋ ਜੀ, ਇਹਨਾਂ ਕੋਲੋਂ ਤਿੰਨ ਬੰਦਿਆਂ ਕੋਲੋਂ ਆਪਾਂ ਦੇਖੀਏ ਤਾਂ ਤਿੰਨ ਵੈਪਨ ਮਿਲੇ ਨੇ ਤੇ ਸੱਤ ਕਾਰਟ੍ਰਿਜ ਮਿਲੇ ਨੇ, ਤਾਂ ਇਹਨਾਂ ਨੇ ਕੋਈ ਵੱਡੀ ਵਾਰਦਾਤ ਨੂੰ ਹੀ ਅੰਜਾਮ ਦੇਣਾ ਸੀਗਾ ਤੇ ਜਿਹੜੇ ਇਹ ਵੈਪਨਸ ਹੈਗੇ ਨੇ, ਇਹ ਵੀ ਮਤਲਬ ਜਿਹੜੇ ਹੈਗੇ ਨੇ ਖਤਰਨਾਕ ਕਿਸਮ ਦੇ ਵੈਪਨ।
ਇਹ ਇਨਫੋਰਮੇਸ਼ਨ ਸੀਗੀ ਕੋਈ ਕਿ ਕਿੱਥੋਂ
ਜੋ ਜਾਂ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰ ਲਾਂਗੇ। ਵੈਸੇ ਇਨਫੋਰਮੇਸ਼ਨ ਦੇ ਆਧਾਰ ਤੇ ਹੀ ਇੱਦਾਂ ਦੇ ਆਪਰੇਸ਼ਨ ਜਿਹੜੇ ਨੇ ਉਹ ਸਕਸੈਸਫੁਲ ਹੁੰਦੇ।
ਕਿਸੇ ਨਾਕੇ ਤੋਂ ਫੜਿਆ ਗਿਆ ਜਾਂ ਕਿਸੇ ਘਰ ਦੇ ਵਿੱਚ ਜਾ ਕੇ ਮਤਲਬ ਇਹਨਾਂ ਨੂੰ?
ਇਹ ਤੁਹਾਨੂੰ ਅਸੀਂ ਡਿਟੇਲਸ ਬਾਅਦ 'ਚ ਦੇਵਾਂਗੇ ਸਾਰੀਆਂ ਜਿਹੜੀਆਂ ਹੈਗੀਆਂ ਨੇ। ਇਹ ਫਿਲਹਾਲ ਤਾਂ ਅਸੀਂ ਇਹ ਹੈ ਕਿ ਇਹਨਾਂ ਨੂੰ 3 ਦਿਨ ਦਾ ਅਸੀਂ ਰਿਮਾਂਡ ਲਿਆ, ਤਫਤੀਸ਼ ਕਰਾਂਗੇ ਕੀ ਕਰਨਾ ਸੀ ਇਹਨਾਂ ਨੇ, ਕਿੱਧਰ ਨੂੰ ਜਾਣਾ ਸੀਗਾ, ਕੀ ਇਹਨਾਂ ਦਾ ਟਾਰਗੇਟ ਸੀਗਾ, ਕੋਈ ਮਤਲਬ ਕਿਹੜੀਆਂ ਵਾਰਦਾਤਾਂ ਹੋਰ ਵੀ ਕੀਤੀਆਂ ਨੇ ਜਿਹੜੀਆਂ ਮਤਲਬ ਰਜਿਸਟਰਡ ਨਹੀਂ ਹੋਣਗੀਆਂ, ਕੋਈ ਸਨੈਚਿੰਗ ਹੋ ਸਕਦੀ, ਕੋਈ ਹੋਰ ਹੋ ਸਕਦੀ ਹੈ।
3 ਦਿਨ ਦਾ ਰਿਮਾਂਡ।
ਸਰ, ਜਦੋਂ ਅਸਲੇ ਦਾ ਮਾਮਲਾ ਆਉਂਦਾ ਹੈ ਤੇ ਫਿਰ ਇਹਦੀ ਤਫਤੀਸ਼ ਹੋਰ ਬਰੀਕੀ ਨਾਲ ਕਰਨੀ ਪੈਂਦੀ ਹੈ ਵੀ ਜੇ ਅਸਲਾ ਕਿੱਥੋਂ ਲੈ ਕੇ ਆਏ ਤੇ ਕਿੱਥੇ ਅੱਗੇ ਦੇਣਾ ਸੀ ਜਾਂ ਆਪ ਵਰਤਦੇ ਆ?
ਨਹੀਂ, ਇਹ ਜਿਹੜਾ ਹੈਗਾ ਅਸਲਾ ਦੇਖੋ ਜੀ, ਇਹਦੇ ਹੁਣ ਮਤਲਬ ਬੈਕਵਰਡ ਤੇ ਫਾਰਵਰਡ ਦੋਨੋਂ ਲਿੰਕ ਅਸੀਂ ਕਲੀਅਰ ਕਰਦੇ ਹੁੰਦੇ ਹਾਂ ਕਿ ਕਿਸੇ ਵਾਸਤੇ ਲੈ ਕੇ ਆਏ ਸੀ, ਆਪਦੇ ਵਾਸਤੇ ਲੈ ਕੇ ਆਏ ਸੀਗੇ ਤੇ ਕਿਸ ਤੋਂ ਲੈ ਕੇ ਆਏ ਸੀਗੇ, ਉਹ ਸਾਰਾ ਕੁਝ ਅਸੀਂ ਜਿਹੜਾ ਰਿਮਾਂਡ ਲਿਆ।
ਵੈਪਨ ਕਿਸ ਕਿਸਮ ਦੇ ਨੇ?
ਕੰਟਰੀ ਮੇਡ ਵੈਪਨ ਨੇ।
ਸਰ, ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਗਰੋਹ ਨਾਲ ਸੰਬੰਧਿਤ ਹੈ ਕੋਈ ਗੈਂਗਸਟਰ ਨਾਲ?
ਨਹੀਂ, ਹਾਲੇ ਇਹਨਾਂ ਦਾ ਕਿਸੇ ਗਿਰੋਹ ਨਾਲ ਕੋਈ ਸੰਬੰਧ ਸਾਡੇ ਕੋਲ ਸਾਹਮਣੇ ਨਹੀਂ ਆਇਆ, ਪਰ ਹਾਲੇ 3 ਦਿਨ ਦੇ ਰਿਮਾਂਡ ਤੇ ਸਾਡੇ ਕੋਲ ਹੈਗੇ ਨੇ, ਉਸ ਦੌਰਾਨ ਅਸੀਂ ਕਲੀਅਰ ਕਰਾਂਗੇ ਪੁੱਛਗਿੱਛ ਕਰਕੇ।
ਮਨੋਜ ਜੀ, ਜਿਹੜਾ ਸ਼ਮਸ਼ੇਰ ਸਿੰਘ ਹੈ, ਇਹ ਜੇਲ੍ਹ 'ਚ ਰਹਿ ਕੇ ਆਇਆ, ਹੁਣ ਰਿਮਾਂਡ ਤੇ ਬਾਹਰ ਆਇਆ ਸੀ ਪਰ ਉਹਦੇ ਜਾਂ ਸਜ਼ਾ ਪੂਰੀ ਕਰ ਚੁੱਕੇ?
ਨਹੀਂ, ਬਾਹਰ ਜੇਲ੍ਹ ਤੋਂ ਬਾਹਰ ਸੀਗਾ ਜੀ। ਉਹ ਇਨਫੋਰਮੇਸ਼ਨ ਜੇਲ੍ਹ ਨਾਲ ਅਸੀਂ ਇਹਦੀ ਸਾਂਝੀ ਕਰਨੀ ਹੈ, ਪਰ ਜੇਲ੍ਹ ਦੇ ਵਿੱਚ ਵੀ ਇਹਦੇ ਤੇ ਇੱਕ ਪਰਚਾ ਦਰਜ ਹੋਇਆ ਸੀਗਾ 52 ਏ ਦਾ, ਜਿਹੜਾ ਕਿ ਮੋਬਾਈਲ ਵਗੈਰਾ ਦਾ।
ਸਰ, ਹੋ ਸਕਦਾ ਜੀ ਉੱਥੇ ਦੇ ਕਿਸੇ ਨਾਲ ਲਿੰਕ ਹੋਣ ਤੇ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਇਸ਼ਾਰੇ ਤੇ ਕੁਝ ਕਰਨਾ ਉਹਨਾਂ ਨੇ।
ਜੇਲ੍ਹ ਦੇ ਵਿੱਚ ਕੋਈ
ਇਹ ਸਾਡੀ ਜਾਂਚ ਚੱਲ ਰਹੀ ਹੈ ਜੀ, ਉਹ ਤੋਂ ਪਹਿਲਾਂ ਕੁਝ ਵੀ ਕਹਿਣਾ ਜਿਹੜਾ ਹੈ ਜਲਦਬਾਜ਼ੀ ਹੋਏਗੀ। ਜੇ ਜਾਂਚ ਦੇ ਵਿੱਚ ਕੋਈ ਸਾਹਮਣੇ ਆਏਗਾ ਤਾਂ ਜ਼ਰੂਰ ਉਸ ਚੀਜ਼ ਤੇ ਅਸੀਂ ਐਕਸ਼ਨ ਲਵਾਂਗੇ।
ਆਪਸ ਤੇ ਕਿਵੇਂ ਇਹਨਾਂ ਦੀ ਜਾਣ ਪਛਾਣ ਹੋਈ ਤਿੰਨੋਂ ਦੋਸ਼ੀਆਂ ਦੇ ਵੱਖ ਵੱਖ ਜਿਵੇਂ ਏਰੀਆ ਦੇ?
ਆਪਸ ਦੇ ਵਿੱਚ ਜੋ ਜਾਣ ਪਛਾਣ ਹੈ ਜੀ, ਉਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਕਿਉਂਕਿ ਦੋ ਅਮਲੋਹ ਦੇ ਰਹਿਣ ਵਾਲੇ ਨੇ ਤਾਂ ਉਹ ਤਾਂ ਹੋ ਸਕਦਾ ਕਿ ਆਪਸ 'ਚ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਹੋਣਗੇ, ਪਰ ਜਿਹੜਾ ਸੋਲਰ ਵਾਲਾ ਇਹਦੇ ਨਾਲ ਕਿਵੇਂ ਜਾਣ ਪਛਾਣ ਹੋਈ ਹੈ, ਇਹ ਦੇਖਣਾ ਪਏਗਾ।
ਇਹਨਾਂ ਦੀ ਉਮਰਾਂ ਕਿੰਨੀਆਂ ਕਿੰਨੀਆਂ ਜੀ?
ਜਿਹੜਾ ਸ਼ਮਸ਼ੇਰ ਸਿੰਘ ਹੈ ਉਹਦੀ 37 ਸਾਲ ਉਮਰ ਹੈ ਜੀ, ਬਾਕੀ 20-22 ਸਾਲ ਦੇ ਮੁੰਡੇ ਨੇ ਦੋ।
ਇਹ ਵੈਪਨ ਕੁਝ ਪਤਾ ਲੱਗਦਾ ਕਿੱਥੋਂ ਦਿੱਤੀ ਸੀ ਜਾਂ ਕੀ?
ਇਹ ਹਲੇ ਜਾਂਚ ਕਰਦੇ ਹਾਂ ਅਸੀਂ, ਉਹ ਜਾਂਚ ਦੇ ਵਿੱਚ ਹੀ ਸਾਹਮਣੇ ਆਏਗਾ।
ਸਰ, ਇੱਕ ਕੇਸ ਹੋਰ ਹੋਇਆ ਸੀ ਜੀ ਅਨਾਜ ਮੰਡੀ ਦਾ, ਜਿੱਥੇ ਇੱਕ ਆੜ੍ਹਤੀਏ ਦੇ ਚਾਕੂ।